Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਗੱਲ ਕਰਾਂਗੇ ਅੱਜ ਦੀਆਂ ਵੱਡੀਆਂ ਖਬਰਾਂ ਦੀ। ਸਭ ਤੋਂ ਪਹਿਲੀ ਅਤੇ ਅਹਿਮ ਖਬਰ ਸਾਹਮਣੇ ਆਈ ਹੈ ਸ਼ਹਿਰ ਜਲੰਧਰ ਦੇ SHO ਗੁਰਪ੍ਰੀਤ ਸਿੰਘ ਦੇ ਬਰਖਾਸਤ ਹੋਣ ਦੀ। ਆਪ ਜੀ ਨੂੰ ਪਤਾ ਹੀ ਹੈ ਕਿ ਰਮਨ ਅਰੋੜਾ ਵਿਜੀਲੈਂਸ ਜਾਂਚ ਦੇ ਅਧੀਨ ਹਨ। ਵਿਧਾਇਕ ਰਮਨ ਅਰੋੜਾ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਵੱਡੇ ਖੁਲਾਸੇ ਸਾਹਮਣੇ ਆ ਰਹੇ ਹਨ। ਆਪ ਜੀ ਨੂੰ ਪਤਾ ਹੀ ਹੈ ਕਿ ਉਹਨਾਂ ਤੇ ਭ੍ਰਿਸ਼ਟਾਚਾਰ ਦੇ ਆਰੋਪ ਲੱਗੇ ਨੇ ਅਤੇ ਕਈ ਜਾਇਦਾਦਾਂ ਨੇ ਜੋ ਉਹ ਉਹਨਾਂ ਵੱਲੋਂ ਹੜੱਪ ਕਰ ਲਈਆਂ ਗਈਆਂ ਨੇ ਅਤੇ ਸਾਹਮਣੇ ਆਇਆ ਹੈ ਕਿ ਜੋ SHO ਗੁਰਪ੍ਰੀਤ ਸਿੰਘ ਨੇ, ਇਹ ਵੀ ਉਹਨਾਂ ਦੇ ਕਹਿਣ ਤੇ ਗਲਤ ਕੰਮ ਕਰਦੇ ਸੀ ਅਤੇ ਇਹਨਾਂ ਤੇ ਵੀ ਹੁਣ ਰਮਨ ਅਰੋੜਾ ਐਮਐਲਏ ਵੱਲੋਂ ਕਈ ਖੁਲਾਸੇ ਕੀਤੇ ਜਾ ਰਹੇ ਨੇ, ਜਿਸ ਦੇ ਆਧਾਰ ਤੇ ਵਿਜੀਲੈਂਸ ਅਤੇ ਪੰਜਾਬ ਸਰਕਾਰ ਵੱਲੋਂ SHO ਗੁਰਪ੍ਰੀਤ ਸਿੰਘ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਹਰਿਆਣਾ ਦੇ ਪੰਚਕੂਲੇ ਤੋਂ। ਇਹ ਖਬਰ ਇੱਕੋ ਹੀ ਪਰਿਵਾਰ ਦੇ 7 ਮੈਂਬਰਾਂ ਦੀ ਖੁਦਕੁਸ਼ੀ ਦੇ ਨਾਲ ਸੰਬੰਧਿਤ ਹੈ। ਮੈਂ ਆਪ ਜੀਆਂ ਨੂੰ ਦੱਸਣਾ ਚਾਹਾਂਗਾ ਕਿ ਪੰਚਕੂਲਾ ਦੇ ਸੈਕਟਰ 27 ਦੇ ਵਿੱਚੋਂ ਇੱਕ ਖੜੀ ਕਾਰ ਮਿਲੀ, ਜਿਸ ਕਾਰ ਦੇ ਵਿੱਚ 6 ਜੋ ਮੈਂਬਰ ਸੀ ਉਹ ਮੌਕੇ ਤੇ ਖਤਮ ਹੋ ਚੁੱਕੇ ਸੀ ਅਤੇ ਜਦੋਂ ਸੱਤਵੇਂ ਮੈਂਬਰ ਨੂੰ ਲੋਕਾਂ ਨੇ ਦੇਖਿਆ ਤਾਂ ਉਸ ਤੋਂ ਪਤਾ ਲੱਗਿਆ, ਉਸਨੇ ਦੱਸਿਆ ਕਿ ਮੇਰੇ ਤੇ ਬਹੁਤ ਵੱਡਾ ਕਰਜ਼ਾ ਸੀ, ਜਿਸ ਕਾਰਨ ਬੈਂਕ ਨੇ ਵੀ ਮੈਨੂੰ ਪਰੇਸ਼ਾਨ ਕੀਤਾ ਹੋਇਆ ਸੀ, ਜਿਸ ਦੇ ਚੱਲਦੇ ਹੁਣ ਮੈਨੂੰ ਕੋਈ ਰਾਹ ਨਹੀਂ ਦਿਖ ਰਿਹਾ ਸੀ ਅਤੇ ਅਸੀਂ ਘਰ ਦੇ 7 ਮੈਂਬਰਾਂ ਨੇ ਇਕੱਠਿਆਂ ਨੇ ਜ਼ਹਿਰ ਪੀ ਲਈ ਹੈ ਅਤੇ ਜਿਸ ਕਾਰਨ ਹੁਣ 6 ਮੈਂਬਰ ਮਰ ਚੁੱਕੇ ਹਨ ਅਤੇ ਮੈਂ ਵੀ ਮਰਨ ਵਾਲਾ ਹੀ ਹਾਂ। ਉਸ ਦੇ ਇਹ ਕਹਿਣ ਤੋਂ ਚੰਦ ਮਿੰਟਾਂ ਬਾਅਦ ਹੀ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਉਹ ਵੀ ਰਾਸਤੇ ਦੇ ਵਿੱਚ ਦਮ ਤੋੜ ਦਿੰਦਾ ਹੈ, ਮਰ ਜਾਂਦਾ ਹੈ। ਸੋ ਜਿਹੜੇ ਇਹ 7 ਮੈਂਬਰ ਸੀ, ਇਹਨਾਂ ਵਿੱਚ 42 ਸਾਲਾ ਪ੍ਰਵੀਨ ਮਿੱਤਲ, ਉਸ ਦੀ ਵਾਈਫ, ਉਸ ਦੀਆਂ ਦੋ ਧੀਆਂ, ਇੱਕ ਬੇਟਾ ਅਤੇ ਉਸ ਦੇ ਮਾਂ-ਬਾਪ ਸਨ। ਸੱਤੇ ਹੀ ਮੈਂਬਰ ਖਤਮ ਹੋ ਚੁੱਕੇ ਹਨ ਅਤੇ ਆਓ ਉੱਥੇ ਜੋ ਫੋਰੈਂਸਿਕ ਟੀਮਾਂ ਜਾਂ ਪੁਲਿਸ ਟੀਮਾਂ ਪਹੁੰਚੀਆਂ ਨੇ, ਉਹਨਾਂ ਦੀ ਜ਼ਬਾਨੀ ਸੁਣਦੇ ਹਾਂ।
हमें सूचना मिली कि छह व्यक्ति यहाँ लाए गए हैं ओजस हॉस्पिटल में और फिर जब यहाँ पहुँचे तो ये भी पता लगा कि उनकी मृत्यु हो गई है और एक व्यक्ति जो सेक्टर 6 सिविल अस्पताल ले गए थे जिनको, उनकी भी मृत्यु हो गई है। तो इस मैटर में जो हमें प्रथम दृष्टया लग रहा है कि ये आत्महत्या का मैटर है, है ना, सुसाइड का मैटर है प्राइमा फेसी। तो फिर भी सीन ऑफ क्राइम टीम मौके पे पहुंच चुकी है, इन्वेस्टिगेटिंग ऑफिसर्स मौके पे पहुंच चुके हैं। हम सारे साइंटिफिक एविडेंस कलेक्ट करेंगे और इस मैटर को प्रॉपरली एनालाइज करेंगे, बट प्राइमा फेसी हमें ये सुसाइड का मैटर दिख रहा है।
जो छह लोगों ने जहर खाया मैम, उसमें कौन कौन लोग हैं वो?
कि पूरे परिवार के लोग हैं।
पहचान हो पाई मैम इनकी?
हाँ जी, हमें पता है। अभी तो हम आइडेंटिटी डिस्क्लोज नहीं करना चाहेंगे, बट इनका पहचान हो गई है, उनके पास हमें आईडीज वगैरह। बार जैसे हमारी अभी फोरेंसिक टीम आई है, वो पूरा वहाँ पे एनालाइज करेगी गाड़ी के अंदर क्या है और क्या इसके रीजंस थे। बट हाँ, कुछ फैक्ट्स हमारे सामने जो एकदम प्राइमरीली आए हैं, उससे ये इंडिकेशन होता है कि सुसाइड का मैटर।
Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ।